ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਬਾਰ ਠੀਕ ਹੈ? ਲਓ ਬਾਬੇ, ਕਰਤੇ ਵਲੌਗ ਦੀ ਸਟਾਰਟਿੰਗ, ਠੀਕ ਹੈ ਕਿ ਨਹੀਂ? ਇੱਕ ਪਤਾ ਨਹੀਂ ਕੀ ਚੱਕਰ ਹੈ ਯਾਰ, ਜਦੋਂ ਵੀਡੀਓ ਲਾਵਾਂ ਉਦੋਂ ਵਾਸੀ ਆਉਣੀ ਹੀ ਆਉਣੀ ਹੈ। ਉੱਠਿਆ ਬਹੁਤ ਟਾਈਮ ਦਾ ਮੈਂ, ਉੱਠਿਆ ਮੈਂ 8 ਵਜੇ ਦਾ, ਹੁਣ 10 ਵਜੇ ਹੋਣਗੇ। ਮੈਂ ਅੰਦਰ ਹੀ ਪਿਆ ਸੀ, ਵੀਡੀਓ ਸੈੱਟ ਕਰੀ ਜਾਂਦਾ ਸੀਗਾ। ਤੇ ਐ ਤਾਂ ਇਹ ਤੋਂ ਪਹਿਲਾਂ ਇੱਕ ਵਾਰੀ ਆਪਣੇ ਮਿੱਤਰ ਮੋਟਰਸਾਈਕਲ ਲੈਣ ਆਏ ਸੀ, ਉਹਨੂੰ ਬਾਰ ਬੂਰ ਖੋਲ ਕੇ ਆਪਣਾ ਜੌਂਡੀਅਰ ਦਿੱਤਾ ਸੀ ਨਾ। ਦੇਖੋ ਲੁੱਕ ਵੇਖੋ, ਐਂ ਖਤਰਨਾਕ ਪੂਰਾ ਚੰਦਰਾ ਵਾਲਾ ਦਾ ਨਾ ਖੜਾ ਬੜਾ ਭੈਣ ਸਿਲ ਤਰਗਾ। ਤੇ ਓਕੇ ਰਿਪੋਰਟਾਂ, ਬਸ ਉੱਠਦੇ ਆਂਗੇ, ਦੇਖਦੇ ਆ ਬਸ ਕੀ ਬਣਦਾ ਅੱਜ, ਕੀ ਕਰੀਏ। ਮੇਰੀ ਰਹਿ ਖੁੱਡੇ ਸਾਫ਼ ਕਰਨ ਦੀ ਅੱਜ ਯਾਰ, ਤੇ ਇੱਕ ਘੋੜੇ ਕਬੂਤਰ ਲਿਆਉਣ ਦੀ ਹੈ, ਇੱਕ ਚੋਬਰ ਨੂੰ ਜੋੜੀ ਦੇਣ ਦੀ ਹੈ, ਇੱਕ ਪਤੰਗ ਉਡਾਉਣ ਦੀ ਹੈ, ਕੰਮ ਬਹੁਤ ਕਰਨੇ ਆ। ਚਲੋ ਪਹਿਲਾਂ ਉੱਠੀਏ, ਬਿਸਤਰੇ ਚੋਂ ਨਿਕਲੀਏ। ਹਾਂਜੀ ਮੇਰੇ ਵੀਰੋ, ਹੋ ਗਈ ਜੀ ਸੈੱਟ ਵੈਟ, ਠੀਕ ਹੈ, ਤੇ ਆ ਗਏ ਬਾਹਰ ਉੱਠ ਕੇ। ਤੇ ਪਹਿਲੇ ਨੰਬਰ ਤੇ ਤਾਂ ਲਾਈਟਾਂ ਲੂਟਾਂ ਬੁਝਾ ਕੇ ਆਪਣਾ, ਲਾਈਟਾਂ ਇਹ ਜਗਦੀਆਂ ਹੀ ਪਈਆਂ ਵੀ ਹਨਾ, ਇਹ ਕੰਮ ਬੜਾ ਮਾੜਾ ਹੈ। ਚਲੋ ਮਾੜੇ ਨੂੰ ਤਾਂ ਕੀ ਹੈ, LED ਹੈ, ਕਿੰਨਾ ਖਰਚਾ ਆਉਂਦਾ। ਬਾਕੀ ਬਿੱਲ ਫਿਰ ਇਹੀ ਭਗਵੰਤ ਮਾਨ ਸਰਕਾਰ ਜੀ, ਹਾਂਜੀ, ਆਮ ਆਦਮੀ ਪਾਰਟੀ, ਠੀਕ ਹੈ ਕਿ ਨਹੀਂ? ਤੇ ਉਧਰਲੀ ਹੋ ਲਾਈਟ ਵੀ ਬੰਦ ਕਰਨ ਵਾਲੀ ਹੈ। ਤੇ ਕਬੂਤਰਾਂ ਕਬਾਤਰਾਂ ਨੂੰ ਮੈਂ ਨਿਗਾਹ ਕੱਢ ਲਈ ਸਾਰਿਆਂ ਨੂੰ ਹਨਾ, ਓਕੇ ਦੀਆਂ ਰਿਪੋਰਟਾਂ ਸਭ ਫਰੈਸ਼ ਹੈ, ਛਾਲਾਂ ਮਾਰਦੇ ਫਿਰਦੇ ਆ। ਤੇ ਪੱਠੇ ਪੱਠਿਆਂ ਨੂੰ ਵੇਖ ਕੇ ਸੌਂਹ ਲੱਗੇ ਜੀ ਲੱਗੀ ਜਾਂਦਾ, ਮੈਂ ਤਾਂ ਨਿਗਾਹ ਨਾਲ ਹੀ ਹੁਣ ਵੇਖਣ ਲੱਗੇ ਇਹਨਾਂ ਨੂੰ। ਕਹਿੰਦੇ ਕਿਆ ਬਾਤਾਂ ਨੇ ਜਿਹੜੇ ਝਾੜ ਝਾੜ ਕੇ ਬਣੀ ਜਾਂਦੇ ਨਾ ਭੈਣ ਦੇ ਆ। ਮੈਂ ਕਿਹਾ ਬੜੇ ਸੋਹਣੇ ਹਨਾ ਯਾਰ, ਜਵਾਨੀ ਚੜ੍ਹੀ ਜਾਂਦੀ ਆ ਪੱਠੇ ਪੱਠਿਆਂ ਤੇ। ਭੈਣ ਚ ਕਿਆ ਬਾਤਾਂ ਹੋਈਆਂ ਪਈਆਂ ਸਾਰੀਆਂ ਗੱਲਾਂ ਤਾਂ। ਤੇ ਓਕੇ ਆ ਫਿਰ ਹਨਾ, ਹੁਣ ਘਰੇ ਘੁਰੇ ਚੱਲੇ, ਰੋਟੀ ਰਾਟੀ ਖਾ ਕੇ ਮਾੜਾ ਮੋਟਾ ਦੇਖੀਏ, ਉਦੋਂ ਬਾਅਦ ਫਿਰ ਕਰਦੇ ਆ ਸ਼ੇਅਰ ਤੁਹਾਡੇ ਨਾਲ ਜੀ। ਇੱਧਰਲੇ ਘਰੇ ਅੱਜ ਵੀ ਕੋਈ ਕੰਮ ਧੰਦਾ ਨਹੀਂ ਕੀਤਾ, ਬਸ ਐਂ ਦਿਨ ਲੰਘ ਜਾਣਾ ਹੈਗਾ। ਤੇ ਪਹਿਲਾਂ ਤਾਂ ਮੈਂ ਜਾ ਕੇ ਆਉਣਾ ਉੱਥੇ ਆਪਣਾ ਬਾਦਲ, ਥੋੜਾ ਜਿਹਾ ਕੰਮ ਹੈ ਬਾਦਲ ਲੰਬੀ। ਤੇ ਇੱਕ ਆਪਾਂ ਕਾਰ ਛੱਡ ਕੇ ਆਉਣੀ ਹੈ ਕਿਸੇ ਦੀ, ਇੱਕ ਆ ਛੋਟਾ ਡੱਬਾ ਲੈ ਕੇ ਆਉਣਾ ਆਪਾਂ ਭਰ ਕੇ ਕਿਸੇ ਵਾਸਤੇ, ਇੱਕ ਆਪਣਾ ਫੋਨ ਲੈ ਕੇ ਜਾਣਾ ਆਪਾਂ ਨਾਲ ਹਨਾ, ਇਹ ਵਾਲਾ ਪੁਰਾਣਾ ਫੋਨ ਆਪਣਾ। ਓਕੇ ਦੀਆਂ ਰਿਪੋਰਟਾਂ। ਤੇ ਚਲੋ ਰੁਕ ਕੇ ਕਰਦੇ ਆ ਬਾਬੇ ਹਨਾ, ਮੈਨੂੰ ਜ਼ਿਆਦਾ ਥੋੜਾ ਜਿਹਾ ਬਿਜ਼ੀ ਹੋਇਆ ਵਾ ਕੰਮ ਅੱਜ ਯਾਰ। ਤੇ ਬਸ ਬਿਜ਼ੀ ਰਹਿਣਾ ਯਾਰ, ਮੈਨੂੰ ਐਂ ਲੱਗਦਾ ਹੁਣ 10-15 ਦਿਨ ਨਾ ਆਈਂ ਰਹਿਣਾ ਕੰਮ ਸਾਰਾ। 10-15 ਦਿਨਾਂ ਬਾਅਦ ਕੰਮ ਠੀਕ ਹੋਊਗਾ ਆਪਣਾ, ਫਿਰ ਵਲੌਗ ਨੂੰ ਪ੍ਰੋਪਰ ਆਇਆ ਕਰਨਗੇ ਹਨਾ। ਤੇ ਓਨਾ ਟਾਈਮ ਬਸ ਕੱਲੀ ਕਬੂਤਰਾਂ ਦੀ ਦੇਖਭਾਲ ਹੈ ਤੇ ਵੀਡੀਓ ਘਟਾ ਦਾਂਗੇ ਆਪਾਂ। ਹਾਂਜੀ ਮੇਰੇ ਵੀਰੋ, ਤੇ ਅੱਜ ਵੀ ਬਈ ਸਾਰਾ ਦਿਨ ਆਈਂ ਲੰਘ ਗਿਆ, ਠੀਕ ਹੈ ਕਿ ਨਹੀਂ? ਬਸ ਕਦੇ ਕਾਰ 'ਚ, ਕਦੇ ਘਰੇ, ਕਦੇ ਖੇਤ। ਗੱਡੀ ਜਾਂਦੀ ਆਪਣੀ ਜੀ 80 80 ਤੋਂ ਪਲੱਸ, ਬਾਹਲੀ ਨਹੀਂ ਭਜਾਉਣੀ ਚਾਹੀਦੀ। Don't drink and drive, drive on safe speed. Okay bro, ਸਾਡੀ ਸਪੀਡ ਜਮਾਂ 90 ਤੇ ਹੀ ਹੈ, ਇਹ ਤੋਂ ਨਹੀਂ ਵਧਾਉਂਦੇ ਅਸੀਂ, ਠੀਕ ਹੈ ਕਿ ਨਹੀਂ? ਆਪੇ ਵਧੀ ਜਾਂਦੀ, ਮੈਂ ਨਹੀਂ ਵਧਾ ਰਿਹਾ, ਪਰ ਪਤਾ ਨਹੀਂ ਕੀ ਗੱਲ ਹੈ ਇਹਨੂੰ, ਆਟੋਮੈਟਿਕ ਨਾ ਗੱਡੀ ਤਾਂ ਕਰਕੇ। ਉਹ ਨਾ 100 ਤੋਂ ਨਾ ਟੱਪੋ, ਖੰਡ ਮੁੜਿਆ ਮੁੜਿਆ ਇਹਨਾਂ ਤੇਲ ਹੈ ਨਹੀਂਗਾ, ਸੂਈ ਫੇਰ ਥੱਲੇ ਆ ਗਈ ਤੇਲ ਵਾਲੀ। ਚੱਲਦੇ ਆਂ ਬਾਬੇ ਘਰੇ, ਮਲੋਟ ਆਇਆ ਸੀਗਾ ਮੈਂ, ਠੀਕ ਹੈ ਕਿ ਨਹੀਂ? ਤੇ ਇਸ ਟਾਈਮ ਮਲੋਟ ਤੋਂ ਆਪਾਂ ਆ ਗਏ ਜੀ ਪਿੰਡ ਅਬੁਲ ਖੁਰਾਣਾ, ਠੀਕ ਹੈ ਕਿ ਨਹੀਂ?
ਅਬੁਲ ਖੁਰਾਣੇ ਤੋਂ ਮਾਹੂਆਣਾ, ਮਾਹੂਆਣੇ ਤੋਂ ਲੰਬੀ, ਲੰਬੀ ਤੋਂ ਮਾਨਾ ਤੇ ਮਾਨਾ ਤੋਂ ਘਰੇ, ਤੇ ਘਰੇ ਆ ਕੇ ਗਾਲਾਂ ਦੇ ਨਾਲ ਚਾਹ, ਠੀਕ ਆ। ਤੜਕੇ ਦਾ ਮੈਂ ਨਿਕਲਿਆ, ਮੈਂ ਕਿਹਾ ਮੈਂ ਗੱਡੀ ਛੱਡ ਕੇ ਆਉਣਾ ਪਿੰਡ ਜਿਨ੍ਹਾਂ ਦੀ ਹੈਗੀ ਐ। ਮੈਂ ਮਲੋਟ ਫਿਰਦਾ, ਤੜਕੇ ਦਾ ਹੀ ਫਿਰਦਾ ਗੱਡੀ ਤੇ ਪਵਾ ਕੇ ਤੇਲ, ਮੈਨੂੰ ਕੰਮ ਸੀਗਾ ਥੋੜਾ ਜਿਹਾ ਤਾਂ ਕਰਕੇ। ਹੁਣ ਵੀ ਵਿੱਚ ਫੋਨ ਆ ਗਿਆ ਮੈਨੂੰ ਲੱਗਦਾ। ਆਏ ਦਮਣੀ ਦਾ ਫੋਨ ਆ ਗਿਆ। ਚਲੋ ਕੋਈ ਨਾ, ਆਪੇ ਘਰੇ ਚੱਲਦੇ ਆ, ਘਰੇ ਆ ਕੇ ਕਰਦੇ ਆ ਸ਼ੇਅਰ ਤੁਹਾਡੇ ਨਾਲ ਆਪਾਂ। ਹਾਂਜੀ ਮੇਰੇ ਵੀਰੋ, ਇੱਥੇ ਗਏ ਰੋਕ ਆਪਾਂ। ਪਿੱਛੇ ਉਹ ਭੈਣ ਚ ਬੰਦ ਹੀ ਹੋ ਗਈ, ਚੱਲ ਕੋਈ ਨਾ। ਪਿੱਛੇ ਆਪਣਾ ਮਿੱਤਰ ਆਉਂਦਾ ਗੋਲੀ, ਇਹ ਕਾਰ ਛੱਡ ਕੇ ਆਉਣੀ ਆਪਾਂ ਪਿੰਡ ਜਿਹਦੇ ਲਿਆਂਦੀ ਸੀ ਇਹਨਾਂ ਦੇ ਘਰੋਂ, ਹਨਾ। ਮਿੱਤਰ ਹੀ ਵੈਸੇ ਆਪਣਾ ਪੱਕਾ, ਜਿਹਦੀ ਕਾਰ ਹੈ ਇਹ, ਤੇ ਇਹਦਾ ਫਾਦਰ ਵੀ ਆਪਣੇ ਫਾਦਰ ਦਾ ਮਿੱਤਰ ਹੈ। ਪਿੰਡ 'ਚ ਤਾਂ ਸਾਰਿਆਂ ਨਾਲ ਹੀ ਬਣਦੀ ਆ, ਕੋਈ ਗੱਲ ਨਹੀਂ। ਉਹ ਕੋਈ ਦੋ ਚਾਰ ਹੀ ਹੁੰਦੀਆਂ ਲੀਲੀਆਂ ਫਿਲੀਆਂ ਕੁੱਤੇ ਬਿੱਲੇ, ਉਹਨਾਂ ਨਾਲ ਨਹੀਂ ਬਣਦੀ। ਗੋਲੀ ਆ ਨਹੀਂ ਹੈਗਾ KTM ਲੈ ਕੇ, ਮੈਨੂੰ ਲੱਗਦਾ ਆ ਆ ਗਿਆ। ਹੈਂ ਹੈਂ ਹੈਂ, ਆਏ ਹਾਏ ਆਏ ਹਾਏ, ਕਿਆ ਬਾਤਾਂ ਨੇ।
ਲੰਬੀ ਸੀਗਾ ਮੈਂ, ਲੰਬੀ ਸੈਂਟਰ ਏਜੰਸੀ ਕੋਲੇ ਸੀਗਾ ਜਦੋਂ ਤੈਨੂੰ ਫੋਨ ਲਾਇਆ ਹੈ।
ਹੋਰ ਦੱਸ ਕਿਵੇਂ ਐ? ਕਿੰਨੇ ਤੇ ਚੜਾਇਆ ਓਏ? ਕਿੰਨੇ ਤੇ ਆਇਆ?
ਮੈਂ ਆਇਆ ਹੁਆ 180 80 ਦੇ ਨੇੜੇ ਆਇਆ।
170 80 ਤੇ ਇੰਨਾ ਡਰ ਨਹੀਂ ਲੱਗਦਾ?
ਆਇਆ ਮੈਂ
ਐਂ ਕਰੋ ਫਿਰ, ਮੇਰੀ ਗੱਲ ਸੁਣੋ, ਆਹ ਕਾਰ ਨਾ ਮੈਂ ਦੀਪੇ ਘਰੇ ਛੱਡ ਕੇ ਆਉਣੀ ਐ ਤੇ ਮੈਨੂੰ ਉੱਥੇ ਚੜਾ ਕੇ ਲਿਆਇਓ ਬਾਈ ਬਣੇ ਹੈਂ। ਹਾਂਜੀ ਮੇਰੇ ਵੀਰੋ, ਕਾਰ ਦਿੱਤੀ ਠੱਲ ਤੇ ਗੋਲੀ ਨੇ ਚੱਕ ਲਿਆ ਮੈਨੂੰ KTM ਤੇ। ਤੇ ਬਈ ਮਗਰ ਬੈਠ ਕੇ ਨਾ ਤੇ ਡਰ ਲੱਗੀ ਜਾਂਦਾ, ਸੌਂਹ ਲੱਗੇ ਬੈਠਾ ਤਾਂ ਪਤਾ ਬੈਠੇ ਆ ਲਓ, ਜ਼ਮੀਨ ਆਸਮਾਨ ਦਾ ਫਰਕ ਹੈ।
ਟਿਕਟ ਨਹੀਂ ਗਾ।
ਦੇਖੋ ਨਾ ਮੈਂ ਕਿੱਥੇ ਬੈਠਾ, ਇਹ ਕਿੱਥੇ ਬੈਠਾ। ਹੁਣ ਤਾਂ ਐਂ ਡਰ ਲੱਗੇ ਤਾਂ ਉਹ ਵੀ ਡਿੱਗ ਪਊ ਮਗਰੋਂ ਲੈ ਕੇ।
ਇਹ ਭੱਜਿਆ, ਵੀਡੀਓ ਬੰਦ ਕਰ।
ਇਹ ਭਰਾਵਾ ਹਾਂ ਭੱਜੇ ਦਾ ਵੀਡੀਓ ਬੰਦ ਕਰਨੀ ਪਊ, ਫਿਰ ਫੜਨਾ ਪਊਗਾ ਤੈਨੂੰ ਨਾਲ ਦੀ ਨਾਲ। ਬਈ ਬਰੋਬਰ ਮੇਰੇ ਲੰਬਕੋ ਆਉਂਦਾ ਸੀਗਾ, ਉੱਥੇ ਮੈਂ ਰੋਕਿਆ ਜਦੋਂ ਭੈਣ ਨਾ ਐ ਨਾ ਬੜੀ ਜ਼ਿਆਦਾ ਸਪੀਡ ਆ ਯਾਰ, 100 150 ਤੇ ਜਾਂਦਾ, 150 150 ਤੋਂ ਉੱਤੇ ਜਾਂਦਾ ਨਾ, 200 ਤੇ। ਤੁਹਾਡੀ ਭੈਣ ਨੂੰ ਬਾਹਲਾ ਜ਼ਿਆਦਾ ਭੱਜਦਾ ਓਏ। ਕੋਈ ਨਾ ਮੈਨੂੰ ਬਚਾ ਕੇ ਲੈ ਜੀ, ਮੈਨੂੰ ਤਾਂ ਡਰ ਲੱਗਦਾ ਭੈਣ ਨਾ ਚੜ੍ਹਦਾ ਹੀ ਬੜਾ। ਓਏ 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 ਕੰਜਰ ਦਾ ਬੜਾ ਭੱਜਦਾ ਨਾ ਓਏ।
ਹੱਥ ਪਾਲਾ ਪਿੱਛੇ
ਚੱਲ ਹੱਥ ਪਾਲੇ ਮੈਂ ਤੋੜ ਨੂੰ। ਓਏ ਭੈਣ ਨਾ ਓਏ ਮੇਰਾ ਸਾਲਾ ਮੇਰਾ। ਨਹੀਂ ਨਹੀਂ, ਤੂੰ ਹੀ ਚੱਲ ਚੱਲ, ਮੈਂ ਪਿੱਛੋਂ ਲਾ ਲਈ ਇਹ ਉਹ ਵੀ ਖਿੱਚ ਤੇ ਕਹਿੰਦਾ।
ਵੀਡੀਓ ਵੀਡੀਓ ਪੱਕੀ ਗੱਲ ਆ, ਵੀਡੀਓ ਉੱਡ ਜੂਗੀ ਮੋਬਾਈਲ।
ਹਾਂ ਮੈਂ ਨਾ ਮੋਬਾਈਲ ਉੱਡ ਸਕਦਾ ਵੀ ਕੋਈ ਗੱਲ ਨਹੀਂ। ਓ ਬਈ ਓਏ 100 ਸੂਰੂ ਤੋਂ ਵੀ ਟੱਚ ਕਰ ਲੈਂਦੇ ਨਾ ਓਏ, ਉਰੇ ਆ ਜਾਂਦੇ ਹੀ
ਹਾਂ, 100 ਭਰਾਵਾ ਸਵਿਫਟ ਦੀ ਫੁੱਲ ਤੇਜ਼ ਹੋਵੇ ਕਾਰ, ਐਡੀ ਐਡੀ ਵਾਟ ਲੰਘਣ ਦਿੰਦਾ ਜਿੰਨੀ ਵਾਰ ਕਰਤਾ ਚੜ ਜੂਗਾ।
ਕਰ ਨਹੀਂ ਤੇ ਉਹ ਬੜਾ ਚੜਿਆ ਕੋਈ ਜਾਂਦਾ
ਗਰੀਬ ਕਾਰ ਆ
ਯਾਰ ਘਰੇ ਨਾ ਘਰੇ ਸਵੈਟਰ ਘਰੇ
ਪਿੰਡ ਚ।
ਇੱਥੋਂ ਇੱਥੋਂ ਆ ਰਿਹਾ ਮੇਰਾ ਪੈਟਰੋਲ।
ਇਹ ਤਾਂ ਪਿੰਡ ਨੂੰ ਉਹਦਾ ਖਤਮ ਗੇਅਰ ਨਹੀਂ ਲੈਣਾ ਇਹਨੇ।
ਇਹ ਨਹੀਂ ਪਹਿਲਾਂ ਦੂਜੀ ਜਾਊ ਜਾਣ ਦੇ ਹੁਣ ਤੇ ਥੋੜਾ ਨਾਲ ਆ ਕੇ ਉਹਨੂੰ ਇੱਥੇ ਤੇ ਕੋਈ ਨਹੀਂ ਹੁੰਦਾ।
ਖਿੱਚ ਲਗੇ।
ਮੈਂ ਚੱਲ ਤੋਂ ਹੀ ਜਾਂਦਾ ਓਏ।
ਘਰੇ ਲੈ ਜਾ। ਓ ਭਾਈ, ਆ ਖਤਰਨਾਕ ਹੈ ਗੋਲੀ ਓਏ। ਹਾਂਜੀ ਬਾਬਿਓ, ਆ ਗਏ ਘਰੇ KTM ਦੀ ਰਾਈਡ ਲੈ ਕੇ। ਮੈਨੂੰ ਗੋਲੀ ਤਿੰਨ ਪਹਿਲਾਂ ਵੀ ਮੈਨੂੰ ਬਹੁਤ ਫੋਰਸ ਕੀਤਾ, ਕਹਿੰਦਾ ਆਪਾਂ ਤੈਨੂੰ ਮੈਂ KTM ਦੀ ਰਾਈਡ ਦਵਾ ਕੇ ਲਿਆਵਾਂ, ਦਵਾ ਕੇ ਲਿਆ। ਮੈਨੂੰ ਨਹੀਂ ਪਤਾ ਸੀ ਆਹ ਚੀਜ਼ ਹੈ ਇਹ। ਤੇ ਬਾਕੀ ਲਾਈਟਾਂ ਲੂਟਾਂ ਆਪਣੀਆਂ ਜਗੀ ਜਾਂਦੀਆਂ, ਦਿਮਾਗ ਆਪਣੇ ਪੂਰੇ ਸੈੱਟ ਆ, ਤੁਹਾਨੂੰ ਪਤਾ ਹੀ ਆ ਹਨਾ। ਹੁਣ ਆਪਾਂ ਇਧਰੋਂ ਚੱਕ ਕੇ ਲੈ ਚੱਲਦੇ ਆ ਪਤੰਗ ਆਪਣਾ। ਆਸੇ ਪਾਸੇ ਬਹੁਤ ਪਤੰਗ ਉੱਡੀ ਜਾਂਦੇ ਆ ਤੇ ਘਰੇ ਆ ਕੇ ਕੋਠੀ ਤੇ ਚੜ੍ਹ ਕੇ ਗਲੀਸ ਕਰਦਾ ਸਾਰਿਆਂ ਨੂੰ। ਤਪੇ ਹੀ ਪਿਆ ਮੈਂ, ਫੇਰ ਮਾਈਂਡ ਸੈੱਟ ਹੁੰਦਾ ਕਿਸੇ ਨਾ ਕਿਸੇ ਪਾਸੇ ਦਿਮਾਗ ਨੂੰ। ਕਿਹੜਾ ਕਬੂਤਰ ਬਣ ਗਿਆ ਉਹ? ਕਬੂਤਰ ਉਹ ਹੈ, ਕਬੂਤਰ ਬਣ ਗਿਆ ਉਹ। ਓ ਰੀਅਲੀ? ਅੱਛਾ, ਇਹ ਤਾਂ ਹਰੇ ਢਿੱਡ ਵਾਲਾ, ਇਹ ਤਾਂ ਕਬੂਤਰ ਹੀ ਆ। ਮੈਂ ਕਿਤੇ ਭੈਣ ਕਬੂਤਰੀ ਕਬੂਤਰ ਬਣ ਗਈ। ਚਲੋ ਚੱਕੀਏ ਪਤੰਗ, ਘਰੇ ਡਾ ਕਰਕੇ ਫਿਰ ਦੱਸੂਗਾ ਕਿੰਨੇ ਕੱਟੇ ਕਿੰਨੇ ਨਹੀਂ, ਤੇ ਉਦੋਂ ਬਾਅਦ ਆ ਕੇ ਦਾਣਾ ਪਾਣੀ ਪਾਵਾਂਗੇ। ਫਿਰ ਆਪਾਂ ਝੰਡੀ ਤੋਂ ਕਬੂਤਰ ਵੀ ਲੈ ਕੇ ਆਉਣਾ, ਦਮਣੀ ਆ ਜਾਊਗਾ ਤੇ ਉਹਨੂੰ ਫਿਰ ਆਪਾਂ ਝੰਡੀ ਤੋਂ ਕਬੂਤਰ ਚੱਕ ਲਿਆਵਾਂਗੇ। ਆ ਗਏ ਇੱਧਰਲੇ ਘਰੇ, ਇੱਕ ਪਤੰਗ ਤਾਂ ਹੋਰ ਉੱਡੀ ਜਾਂਦਾ, ਠੀਕ ਹੈ, ਉਹਨੂੰ ਗਲੀਸ ਕਰਾਂਗੇ। ਇੱਕ ਆਪਣੀ ਨਿਗਾਹ ਚੜ੍ਹ ਗਿਆ ਯਾਰ, ਦੋ ਇੱਥੇ ਉੱਡਿਆ ਸੀ, ਉਹ ਕਿੱਧਰ ਉਤਰ ਗਏ ਯਾਰ ਸੱਚੀ। ਉਹਨਾਂ ਨੂੰ ਵੀ ਗਲੀਸ ਕਰਨਾ ਸੀਗਾ। ਇੱਥੇ ਦੋ ਵਾਈਟ, ਇੱਕ ਕਾਲਾ, ਇੱਕ ਚਿੱਟਾ ਪਤੰਗ ਹੋਣਾ ਸੀ, ਉਹ ਹੋ ਗਿਆ। ਇੱਕ ਆਹ ਬਾਹਲਾ ਮੱਛਰ ਆਇਆ ਫਿਰਦਾ ਜਿਹੜਾ, ਇਹਨੂੰ ਵੀ ਗਲੀਸ ਕਰੂੰਗਾ। ਹੋਰ ਜਿੰਨੇ ਆਉਣਗੇ ਸਾਰਿਆਂ ਨੂੰ ਗਲੀਸ ਕਰੂੰਗਾ। ਹੁਣ ਕਰਾ ਹੋ ਜਾਂਦੇ ਸੈੱਟ ਵੈਟ, ਘਰਦਿਆਂ ਨੂੰ ਸੱਦ ਰੱਖਿਆ। ਆ ਗਏ ਦੋਵੇਂ, ਇਹਨਾਂ ਨੂੰ ਝਾਕਦਾ ਖੜ ਜਾ ਮੈਂ। ਇੱਕ ਆਹ ਆ ਗਿਆ ਚਿੱਟਾ ਜਿਹਦੀ ਗੱਲ ਕਰੀਏ, ਆਹ ਆ ਗਿਆ, ਆਹ ਹੋ ਤੇ ਇੱਕ ਹੋ ਜਵਾਕ ਚੜਾਈ ਜਾਂਦੇ ਜਿਹੜੇ, ਉਹਨਾਂ ਦਾ ਵੀ ਕਰਦੇ ਆਪਾਂ ਕੰਮ, ਠੀਕ ਹੈ। ਚਲੋ ਚੜਾ ਲਗੇ ਤੇ ਫਿਰ ਦੱਸਾਂਗੇ ਤੁਹਾਨੂੰ। ਜੇ ਆਪਣਾ ਕੱਟਿਆ ਗਿਆ ਬਈ ਤੇ ਗੱਲ ਹੀ ਫਿਰ ਤੁਹਾਨੂੰ ਪਤਾ ਲੱਗ ਗਈ ਕੋਈ ਆਪਣਾ ਉਹਦਾ ਕੱਟਿਆ ਗਿਆ, ਨਹੀਂ ਤਾਂ ਤੁਹਾਨੂੰ ਚੜਾ ਕੇ ਦਿਖਾਉਣੇ ਆ ਫਿਰ। ਹਾਂਜੀ ਬਾਬਿਓ, ਆ ਗਏ ਜੀ ਪਤੰਗ ਐਂਡ ਡੋਰ ਲੈਣ, ਠੀਕ ਹੈ ਕਿ ਨਹੀਂ? ਇਹ ਚੱਕ ਲਈ ਡੋਰ ਇਧਰੋਂ, ਇੱਧਰ ਬਾਈ ਜੀ ਕਰਿੰਦਾ ਪਤੰਗ। ਕਰ ਦੋ ਜੀ, ਕਰ ਦੋ, ਕਰ ਦੋ, ਕਰ ਦੋ। ਗੱਲ ਅਣਖ ਤੇ ਆ ਗਈ ਯਾਰ। ਇੱਕ ਪਤੰਗ ਮੈਂ ਵੱਢਤਾ, ਇੱਕ ਉਹਨੇ ਮੇਰਾ ਵੱਢਤਾ, ਪਰ ਹਰਖ ਜੀ ਮਨ ਨਾਲ ਤਾਂ ਗੱਟੂ ਲੈਣਾ ਹੈ ਤੇ ਨਾਲੇ ਪਤੰਗ। ਆਹ ਡੋਰ ਉਹ ਹੈ ਬਈ ਜਿਹੜੀ ਆਪਣੇ ਚੱਲਦੀ ਹੈ, ਮਤਲਬ ਇਹ ਡੋਰ ਬੈਨ ਹੈ ਨਹੀਂਗੀ, ਠੀਕ ਹੈ ਕਿ ਨਹੀਂ? ਇਹ ਨਾਰਮਲ ਡੋਰ ਹੈਗੀ ਆਪਣੀ ਧਾਗੇ ਵਾਲੀ, ਇਹ ਮੋਨੋਕਾਈਟ ਜਾਂ ਉਹ ਚਾਈਨਾ ਮੇਡ ਡੋਰ ਹੈ ਨਹੀਂਗੀ ਇਹ। ਆ ਕਿੰਨੇ ਹੋ ਗਏ ਪਤੰਗ ਬਈ? ਕਿੰਨੇ ਹੋ ਗਏ ਇਹ? ਪੰਜ ਹੋ ਗਏ, ਠੀਕ ਹੈ, ਓਕੇ ਹੋ ਗਈ ਰਿਪੋਰਟ। ਪੰਜ ਪਤੰਗ, ਇੱਕ ਗੱਟੂ। ਚੱਕ ਲਏ ਜੀ ਪਤੰਗ, ਸੋ ਮੈਨੀ ਪਤੰਗ, ਠੀਕ ਹੈ ਕਿ ਨਹੀਂ? ਤੇ ਗੱਟੂ ਡੋਰ ਦਾ ਨਵਾਂ। ਉਹ ਖੜੇ ਆਪਣੇ ਬੰਦੇ ਤਾਂ ਕੋਠੇ ਤੇ। ਆ ਗਿਆ, ਆ ਗਿਆ, ਆ ਗਿਆ। ਵਾਧੂ ਲਈ ਆਉਣਾ ਮੈਂ। ਘਰਦਿਆਂ ਨਾਲ ਚੜਾਈ ਜਾਂਦਾ ਯਾਰ, ਹਨਾ ਯਾਰ ਨਾ, ਇੱਕ ਘਰੇ ਰਹਿੰਦੇ ਆ, ਜਦੋਂ ਘਰਦਿਆਂ ਨਾਲ ਗੱਲਾਂ ਬਾਤਾਂ ਮਾਰਦੇ ਆ ਬਾਬਿਓ, ਮਨ ਬਹੁਤ ਸੈੱਟ ਰਹਿੰਦਾ, ਸੱਚੀ ਗੱਲ ਹੈ, ਠੀਕ ਹੈ ਕਿ ਨਹੀਂ? ਤਾਂ ਹੀ ਹੁਣ ਘਰੇ ਰਿਹਾ ਕਰਾਂਗੇ ਥੋੜਾ ਜ਼ਿਆਦਾ ਆਪਾਂ। ਆ ਗਿਆ, ਆ ਗਿਆ। ਸੋ ਮੈਨੀ ਪਤੰਗ, ਸੋ ਮੈਨੀ ਪਤੰਗ। ਆਏ ਚੱਲ ਗਏ, ਚੱਲ ਚੱਲ ਚੱਲ, ਚੱਲ ਗਏ ਤਾਂ। ਹਾਂ, ਆਪਾਂ ਡੋਰ ਵੀ ਲੈ ਲਓ ਜੀ। ਓ ਮੀਤੇ, ਪਾ ਦੇ ਸਨੈਪ। ਪਤੰਗ ਐਂਡ ਗੱਟੂ ਬਈ, ਇੱਕ ਕੱਟਿਆ ਗਿਆ, ਇੱਕ ਆਪਣਾ ਕੱਢਦਾ। ਝੂਠ ਨਹੀਂ ਬੋਲਦੇ, ਜਿਹੜੀ ਗੱਲ ਸੱਚ ਹੈ ਤਾਂ ਸੱਚ ਹੈ, ਠੀਕ ਹੈ ਕਿ ਨਹੀਂ? ਇੱਕ ਮਿੰਟ, ਚੜ ਗਿਆ ਪਹਿਲਾ ਪਤੰਗ ਆਪਣਾ ਵੀ, ਉਹ ਖੜਾ ਤਾਂ।
ਐ ਬਲੈਕ ਜੀ ਕਾਲੀ ਕੋਲ ਉਹ ਖੜੀ ਤਾਂ ਇਹ ਦੇਖਣੀ ਯਾਰ, ਬਲਰ ਕਰ ਦਿੰਦਾ। ਬਾਕੀ ਸਾਰੇ ਲਹਿ ਲੂ ਗਏ, ਹੁਣ ਕੋਈ ਪੇਚਾ ਪਾਉਣ ਵਾਲਾ ਹੈ ਨਹੀਂ ਨਾਲ। ਚਲੋ ਕੋਈ ਗੱਲ ਨਹੀਂ, ਫਿਰ ਵੀ ਖੜੇ ਆ ਚੜਾਈ, ਦੇਖਦੇ ਆ ਕੀ ਬਣਦਾ। ਐ ਹੁਣ ਦੀਂਦਾ ਓਏ। ਲਓ ਜੀ, ਤੇ ਇੱਕ ਪਤੰਗ ਆਪਾਂ ਫੇਰ ਕੱਟਤਾ ਤੇ ਆਪਣਾ ਇੱਕ ਫੇਰ ਕੱਟਤਾ। ਦੋ ਕੱਟਤੇ ਤੇ ਦੋ ਕੱਟੇ ਗਏ। ਸਹੀ ਗੱਲ ਹੈ, ਸੱਚ ਗੱਲ ਹੈ ਨਾ ਬੱਚੇ? ਹੁਣ ਕੋਈ ਨਾ ਖਿੱਚੀ ਚੱਲ, ਮੈਂ ਖਿੱਚਦਾ। ਚੱਲ ਚੱਲ ਚੱਲ, ਜੇ ਤਾਂ ਕੋਈ ਗੱਲ ਨਹੀਂ, ਤੂੰ ਡੋਰ ਇਕੱਠੀ ਕਰ ਆਪਣੀ ਛੇਤੀ ਦੀ, ਫਿਰ ਜੇ ਨਵਾਂ ਪਤੰਗ ਚੜਾਉਣਾ ਤਾਂ। ਚਲੋ ਦੇਖਦੇ ਆ ਕੀ ਬਣਦਾ ਬਾਬੇ। ਇੱਕ ਤਾਂ ਆਪਣਾ ਇੱਕ ਦੋ ਕੱਟ ਤੇ ਦੋ ਕੱਟੇ ਗਏ। ਹਾਂਜੀ ਮੇਰੇ ਵੀਰੋ, ਪਤੰਗ ਪਤੰਗ ਚੜਾ ਕੇ ਆ ਗਏ ਇੱਧਰਲੇ ਘਰੇ ਬਈ, ਠੀਕ ਹੈ। ਝੂਠ ਨਹੀਂ ਦੇਖਣ ਨੂੰ ਮੈਂ ਬੋਲਦਾ। ਤੇ ਆਪਣੇ ਪਤੰਗ ਕੱਟੇ ਗਏ ਤਿੰਨ ਤੇ ਆਪਾਂ ਕੱਟਿਆ ਦੋ। ਅੱਜ ਆਪਣਾ ਸਕੋਰ ਘੱਟ ਹੈ। ਕੋਈ ਚੱਕਰ ਕੀ, ਜਿਹੜੀ ਇਹ ਡੋਰ ਆ, ਇਹ ਡੋਰ ਦਾ ਆਪਾਂ ਨੂੰ ਢਿੱਲ ਤੇ ਖਿੱਚ ਦਾ ਹਿਸਾਬ ਕਿਤਾਬ ਹੈ ਨਹੀਂ ਇਹ ਡੋਰ ਦਾ ਆਪਾਂ ਨੂੰ, ਜਿਹੜੀ ਡੋਰ ਨਾਲ ਮੰਨ ਕੇ ਚੱਲ ਆਪਾਂ ਪੇਚੇ ਪਾਏ ਹੈਗੇ, ਤਾਂ ਕਰਕੇ, ਠੀਕ ਹੈ ਕਿ ਨਹੀਂ? ਪਹਿਲਾਂ ਤਾਂ ਮੈਂ ਲਾਈਟਾਂ ਲੂਟਾਂ ਛੱਡ ਦਿਆਂ ਸਾਰੀਆਂ। ਇੱਧਰਲੇ ਘਰੇ ਆਏ ਕਬੂਤਰ। What the F bro, light ਹੈ ਕੀ ਕਿ ਹੈ ਨਹੀਂ? ਹੈਗੀ ਆ ਲਾਈਟ ਤਾਂ, ਕੋਈ ਚੱਕਰ ਨਹੀਂ। ਤੇ ਉਹ ਚੱਕਰ ਬਸ ਡੋਰ ਦਾ ਪੈ ਗਿਆ ਆਪਾਂ ਨੂੰ। ਮੇਰੇ ਤਾਂ ਹੱਥ ਤੇ ਫਿਰ ਗਈ ਇੱਥੇ, ਆ ਦੇਖੋ, ਇੱਥੇ ਵੱਜ ਗਈ ਮੇਰੇ ਤਾਂ। ਤੇ ਦੂਜੀ ਲਿਆਵਾਂਗੇ ਆਪਾਂ ਰੀਜਨਲ ਬੈਨ ਆ ਜਿਹੜੀ, ਹੁਣ ਵੀਡੀਓ ਨਾ ਕਿਤੇ ਪੰਗਾ ਨਾ ਪਵਾ ਦੇ ਮੇਰੇ ਕਿਸੇ ਪਾਸੇ। ਡੋਰ ਆਪਾਂ ਉਹੀ ਲਿਆਵਾਂਗੇ ਚੱਕਵੀਂ ਪੂਰੀ। ਚਲੋ ਪਹਿਲਾਂ ਤਾਂ ਆਪਾਂ ਸਾਰਾ ਘਰ ਜਗਮਗ ਜਗਮਗ ਕਰੀਏ, ਛੱਡ ਦਈਏ ਲਾਈਟਾਂ ਸਾਰੀਆਂ ਇੱਕ ਗੇੜੇ 'ਚ। ਹਾਂ, ਓਕੇ ਦੀਆਂ ਹੋ ਗਈਆਂ ਰਿਪੋਰਟਾਂ। ਹਾਂਜੀ ਮੇਰੇ ਵੀਰੋ, ਤੇ ਇਧਰੋਂ ਬਈ ਲੌਕ ਲੂਕ ਖੋਲੀਏ ਸਾਰੇ ਖੁੱਡਿਆਂ ਦੇ, ਟਰੇਆਂ ਟਰੂਆਂ ਕੱਢੀਏ, ਕਰੀਏ ਸਾਫ਼। ਓ ਮਾਈ ਗੌਡ, ਕੱਲ ਟੈਟਰਾਸਾਈਕਲਿਨ ਪਾਇਆ ਸੀ ਬ్రో, ਉਹ ਵੀ ਸਾਫ਼ ਕਰਨਾ ਪਊ ਅੱਜ ਆਪਾਂ ਨੂੰ। ਚਲੋ ਕੋਈ ਨਾ, ਕਰਦਾ ਫਿਰ, ਕਿਹੜੀ ਗੱਲ ਹੈ। ਮੈਂ ਸਾਰਾ ਕੰਮ ਧੰਦਾ ਕਰ ਲਾਂ, ਪਾਣੀ ਵਾਲੇ ਭਾਂਡੇ ਸਾਫ਼ ਕਰਦਾ, ਦਾਣੇ ਵਾਲੀਆਂ ਟਰੇਆਂ ਸਾਫ਼ ਕਰਦਾ ਤੇ ਦਾਣੇ ਪਾ ਕੇ ਤੇ ਉਧਰ ਪਾਣੀ ਪਾ ਕੇ ਫੇਰ ਵੀਡੀਓ ਲਾਉਂਗਾ। ਓਨੇ ਆਪਣੇ ਫੋਨ ਨੂੰ ਲਾ ਦਈਏ ਆਪਾਂ ਚਾਰਜਰ ਤੇ ਬਾਬਿਓ। ਹਾਂਜੀ ਮੇਰੇ ਵੀਰੋ, ਤੇ ਕੀ ਕਹਿੰਦੇ ਹੁੰਦੇ ਆ ਭਾਈ, ਪਤਾ ਨਹੀਂ ਕੀ ਕਹਿੰਦੇ ਹੁੰਦੇ ਆ, ਮੈਂ ਤਾਂ ਆਪ ਭੁੱਲ ਗਿਆ। ਮੈਂ ਕਹਿਣਾ ਕੀ ਹੈਗਾ, ਟਰੇਆਂ ਕਰਦਾ ਸਾਫ਼, ਇਧਰ ਦਵਣੀ ਹੈਗਾ। ਇਹ ਕਹਿੰਦਾ ਮਾੜਾ ਜਿਹਾ ਆਪਾਂ ਬੱਚਾ ਵੇਖ ਕੇ ਆ ਕੇ ਬੀਦੋ ਵਾਲੀ ਕਨੀ ਜਾ ਕੇ। ਮੈਂ ਵੇਖ ਆਉਣਾ, ਬੱਚੇ ਦੀ ਕਿੱਡੀ ਗੱਲ ਹੈ। ਕਹਿੰਦਾ ਹਰੀ ਬੋਤਲ ਵਾਲਾ ਬੱਚਾ ਭੱਜ ਗਿਆ। ਮੈਂ ਹੈ
ਮੇਰਾ ਦਿਲ ਲੱਗ ਗਿਆ ਬੱਚਾ।
ਬਾਹਲਾ ਚੰਗਾ ਸੀਗਾ।
ਮੈਂ ਕਿਹਾ
ਸਰਦਾ ਨਹੀਂ, ਹਰੀ ਬੋਤਲ ਵਾਲਾ ਲਿਆਉਣਾ ਹੀ ਪਊਗਾ।
ਇੱਕ ਦਿਨ ਤਾਂ ਉਡਾਉਣਾ ਪਊ ਯਾਰ।
ਇੱਕ ਦਿਨ ਲਿਆ ਕੇ ਛੱਡਾਂਗੇ।
ਇੱਕ ਦਿਨ ਉਡਾ ਕੇ ਮੁੜ ਕੇ ਬੰਦੀ ਕਰ, ਘੱਟੋ ਘੱਟ ਨਾਲ 10-12 ਦਿਨ ਬੰਦੀ।
10-12 ਦਿਨ ਦੀ ਬੰਦੀ ਦੇ ਦਾਂਗੇ ਆਪਾਂ।
ਬੰਦੀ ਦੇ ਕੇ ਫੇਰ ਕੱਢਾਂਗੇ।
ਹਾਂ। ਫੇਰ ਕੱਢਾਂਗੇ ਬੱਚੇ ਨੂੰ।
ਹਾਂ।
ਬਸ ਫਿਰ ਠੀਕ ਹੈ। ਚਲੋ ਮੈਂ ਇੱਧਰ ਟਰੇਆਂ ਟਰੂਆਂ ਸਾਫ਼ ਕਰਕੇ ਕੱਢੀਆਂ ਸੀ ਬਾਹਰ, ਓਨੇ ਫਿਰ ਬੀਦੋ ਵਾਲੀ ਚੱਲ ਕੇ ਫਿਰ ਆ ਕੇ ਇਹਨੂੰ ਕਰਦੇ ਆ ਹੀਲਣ ਦਾ ਪਾਉਣਾ ਦਾਣਾ ਪਾਣੀ। ਬੈਠ ਕੇ ਝਾੜ ਦੇ ਦਵਣੀ ਛੇਤੀ ਛੇਤੀ ਫਿਰ। ਹਾਂਜੀ ਦੋਸਤੋ ਜੀ, ਚੱਲ ਪਿਆ ਜੀ ਬੀਦੋ ਵਾਲੀ ਤੋਂ ਘਰ ਨੂੰ, ਠੀਕ ਆ। ਤੇ ਮੋਟਰਸਾਈਕਲ ਦਾ ਸੁੱਖ ਨਾਲ ਸਾਰੀਆਂ ਲਾਈਟਾਂ ਲੱਗ ਜਗਣ, ਉਕਲੀ ਵੱਜ ਕੇ ਬੁਝ ਨਾ ਜਾਣ ਕਿਤੇ। ਸਾਰੀਆਂ ਲਾਈਟਾਂ ਜਗਦੀਆਂ ਵੀਰੇ, ਮੀਟਰ ਜੇ ਉਹ ਸਭ ਕੁਝ ਜਗਦਾ ਮੋਟਰਸਾਈਕਲ ਦਾ, ਅੱਗੋਂ ਪਿੱਛੋਂ ਨਜ਼ਾਰਾ ਹੈ।
80 ਕਿਲੋਮੀਟਰ ਚੱਲ ਗਿਆ ਵੀ।
ਹਾਂਜੀ, ਚੱਲ ਗਿਆ ਜੀ 80 ਕਿਲੋਮੀਟਰ ਜੀ, ਨਵੇਂ ਮੀਟਰ ਮੈਂ 80 ਕਿਲੋਮੀਟਰ ਚੱਲ ਗਿਆ। ਚੱਲੇ ਜੀ ਘਰ ਨੂੰ ਜੀ। ਲਓ ਜੀ, ਰਾਹ ਚ ਆਉਂਦੇ ਆਉਂਦੇ ਸ਼ਾਪ ਤੇ ਰੁਕੇ, ਇੱਥੋਂ ਲਈ ਇੱਕ ਕਿਟ ਕੈਟ ਤੇ ਇੱਕ ਆਹ ਵਾਲੀ, ਇਹਨੇ ਨਹੀਂ, ਹਾਂ, ਆਹ ਵਾਲੀ।
ਠੀਕ ਹੈ ਕਿ ਨਹੀਂ? ਬਸ ਕਰਦੇ ਇੱਕ ਮਿੰਟ, ਦਮਣੀ ਉਹ ਖੜਾ, ਦਮਣੀ ਦਾ ਡਿਸਟਰੋਇਰ। ਸਮਾਨ ਲੈਣੇ ਸੀ, ਮਤਲਬ ਗਏ ਉੱਥੇ ਸੀ ਬੀਦੋ ਵਾਲੇ, ਉਦੋਂ ਆ ਕੇ ਰਾਹ ਜਾਂਦੇ ਦੁਕਾਨ ਤੇ ਰੁਕੇ ਤੇ ਉਦੋਂ ਬਾਅਦ ਦੁਕਾਨ ਤੋਂ ਘਰੇ ਆਵਾਂਗੇ। ਤੇ ਦਮਣੀ ਕਰ ਰਿਹਾ ਜੀ ਇੱਧਰ ਖੁਰਾਕ ਤਿਆਰ। ਆ ਗਏ ਸੀਗੇ ਘਰੇ ਆਪਾਂ। ਮੁੰਡਿਆ ਕਿੰਨੀਆਂ ਪਾਲੀਆਂ? ਚਾਰ ਤੇ ਦੋ ਛੇ ਪਾਲੀਆਂ। ਛੇ ਤਾਂ ਬਹੁਤ ਹੈ ਯਾਰ, ਹਨਾ? ਥੋੜਾ ਜਿਹਾ ਇੱਕ ਮਿੰਟ ਅਲਸੀ ਵੀ ਲਿਆ ਮੱਝ, ਖੜ ਜਾ ਇੱਕ ਮਿੰਟ ਰੁਕ। ਅਲਸੀ ਵੀ ਐਡ ਕਰ ਦਿੰਦੇ ਆ ਮਾੜੀ ਜੀ। ਆਪਣੇ ਕੋਲੇ ਬਾਕੀ ਸਾਰਾ ਸਟਾਕ ਤਾਂ ਮੁੱਕ ਗਿਆ ਖੁਰਾਕ ਦਾ, ਤੇ ਇੱਕ ਤਾਂ ਮਿਕਸ ਖੁਰਾਕ ਰਹੀ ਹੈ ਆਪਣੇ ਕੋਲੇ ਉੱਡਣ ਵਾਲਿਆਂ ਵਾਸਤੇ, ਤੇ ਵੱਡਿਆਂ ਵਾਸਤੇ ਰਹਿ ਗਿਆ ਬਾਜਰਾ ਤੇ ਮੱਕੀ ਤੇ ਅਲਸੀ ਥੋੜੀ ਜਿਹੀ। ਲੈ ਦਮਣੀ, ਕੌਲੀ ਕਰ ਵਿਹਲੀ ਆਪਣੀ, ਅਲਸੀ ਪਾ ਦੇ ਵਿੱਚ। ਤੇ ਬਹੁਤ ਹੈ, ਕਰ ਦੇ ਮਿਕਸ ਵਿੱਚ ਇਹ ਵੀ। ਓਕੇ, ਤੇ ਹੋ ਰਿਪੋਰਟਾਂ, ਇਹਨੂੰ ਧਰਦੇ ਆ, ਫਿਰ ਦਿਖਾਉਣੇ ਆ। ਵੀਡੀਓ ਅਪਲੋਡ ਕਰਨ ਆਏ ਸੀ ਜੀ ਉੱਤੇ, ਵੀਡੀਓ ਹੋ ਗਈ ਅਪਲੋਡ ਤੇ ਹੁਣ ਚੱਲੀਏ ਆਪਾਂ ਭਾਈ ਥੱਲੇ ਛੇਤੀ ਛੇਤੀ, ਠੀਕ ਹੈ? ਬਾਰ-ਬਾਰ ਹੁਣ ਲੌਕ ਲਾ ਕੇ। ਤੇ ਵਾਟਰ ਸਾਰੇ ਕਬੂਤਰਾਂ ਦਾ ਰੈਡੀ ਆ ਬਈ, ਠੀਕ ਹੈ। ਹੁਣ ਕੱਲਾ ਕੱਲਾ ਲਾਈਏ ਇਹਨਾਂ ਤੇ ਆਪਾਂ ਢੱਕਣ। ਆਹ ਮੈਨੂੰ ਲੱਗਦਾ ਇਹਦਾ ਹੋ ਗਿਆ, ਠੀਕ ਹੈ ਕਿ ਨਹੀਂ? ਆਹ ਢੱਕਣ ਹੋ ਗਿਆ ਇਹਦਾ, ਤੇ ਆਹ ਹੋ ਗਿਆ ਇਹਦਾ, ਤੇ ਆਹ ਹੋ ਗਿਆ ਇਹਦਾ, ਤੇ ਆਹ ਵਾਲਾ ਹੋ ਗਿਆ ਇਹਦਾ। ਠੀਕ ਹੈ ਜੀ, ਓਕੇ ਰਿਪੋਰਟ ਹੋ ਗਈ ਪੰਜ ਖੁੱਡਿਆਂ ਦੀ ਤੇ ਪੰਜ ਭਾਂਡੇ। ਦਾਣੇ ਦੋਨੇ ਰੱਖ ਸੀ ਵੀ ਇਹ ਤੋਂ ਪਹਿਲਾਂ ਦਮਣੀ ਨੇ ਦਾਣੇ ਤਿਆਰ ਕਰਤੇ ਆਪੇ, ਤੇ ਦਮਣੀ ਨਾਲ ਰਖਾ ਤੇ ਮੈਂ ਉਦੋਂ ਬਾਅਦ ਵੀਡੀਓ ਨੂੰ ਲਾਈ। ਤੇ ਬਸ ਹੁਣ ਵਾਟਰ ਆਪਾਂ ਸਾਰੇ ਖੁੱਡਿਆਂ 'ਚ ਰੱਖ ਦਿੰਨੇ ਹੈਗੇ। ਉਹ ਟੈਟਰਾਸਾਈਕਲਿਨ ਨਾਲ ਪਾਣੀ ਕਰਕੇ ਸਾਰਾ ਕੱਢ ਕੇ ਬਾਹਰ ਹਨਾ ਧੋਣੇ ਪਏ ਆਪਾਂ ਨੂੰ। ਕੱਲ੍ਹ ਪਾਇਆ ਸੀ ਨਾ ਟੈਟਰਾਸਾਈਕਲਿਨ ਦਾ ਪਾਊਡਰ ਇਹਨਾਂ। ਲਓ ਜੀ, ਖੁੱਡਾ ਨੰਬਰ 1, ਠੀਕ ਹੈ ਕਿ ਨਹੀਂ? ਆਇਓ ਪੁੱਤ, ਤੇ ਆਏ ਮਰੇ ਪਏ ਆ ਪਾਣੀ ਨੂੰ ਤਾਂ। ਲੈ ਬੱਚਿਆਂ ਬੁੱਚਿਆਂ ਨੂੰ ਵੀ ਬਾਅਦ ਚ ਬੱਚਿਆਂ ਨੂੰ ਲਵਾ ਦੇ ਮਾੜੀਆਂ ਮੋਟੀਆਂ। ਤੇ ਇੱਕ ਹੋ ਗਿਆ ਕੰਪਲੀਟ। ਲਓ ਜੀ, ਖੁੱਡਾ ਨੰਬਰ ਹੋ ਗਿਆ 2। ਐਨ ਧਿਆਏ ਬੈਠੇ ਆ, ਹੁਣ ਪੀਣਗੇ ਪਾਣੀ ਡੱਕ ਕੇ, ਹੈਂ। ਆਇਓ ਸ਼ੇਰੋ, ਰੱਜ ਕੇ ਪੀ ਲਓ, ਰੱਜ ਕੇ, ਮੁੜ ਕੇ ਮਿਲੇ ਨਾ ਮਿਲੇ, ਹਨਾ। ਆਜੋ, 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 ਡੇ ਪਏ। ਲਓ ਜੀ, ਇੱਧਰ ਆ ਗਏ ਬੱਚਿਆਂ ਵਾਲੇ ਪਾਸੇ, ਖੁੱਡਾ ਨੰਬਰ 3। ਆਇਓ ਪੁੱਤਰੋ। ਉਹ ਪਾਣੀ ਤਾਂ ਸੱਚ ਵੇਖਿਆ ਹੀ ਨਹੀਂ ਮੈਂ ਓਏ, ਤੱਤਾ ਹੈ ਕਿ ਕੋਸਾ ਹੈ ਕਿ ਠੰਡਾ ਹੈ? ਚਲੋ ਵੱਤ ਦਾ ਹੀ ਹੈ ਯਾਰ, ਆਪੇ ਪੀ ਪੂ ਲੈਣਗੇ, ਨਿੱਘਾ ਜਿਹਾ ਹੀ ਆ, ਹੈ ਤਾਂ ਤੱਤਾ ਹੀ ਵੈਸੇ ਥੋੜਾ ਜਿਹਾ। ਚਲੋ ਕੋਈ ਨਾ। ਆਇਓ, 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 ਆਇਓ ਪੁੱਤ। ਖੁੱਡਾ ਨੰਬਰ ਹੋ ਗਿਆ ਜੀ 4 ਕੰਪਲੀਟ, ਠੀਕ ਹੈ। ਪਾਣੀ ਯਾਰ ਥੋੜਾ ਜਿਹਾ ਤੱਤਾ ਹੀ ਹੈ, ਚਲੋ ਕੋਈ ਦਿੱਕਤ ਨਹੀਂ, ਤੱਤਾ ਨੂੰ ਕੀ ਹੁੰਦਾ ਹੈਗਾ, ਠੰਡ ਹੀ, ਆਪੇ ਪੀ ਲੈਣਗੇ। ਆਇਓ, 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 ਆਇਓ ਪੁੱਤ। ਹਾਂਜੀ ਮੇਰੇ ਵੀਰੋ, ਤੇ ਬੈਠਕ ਵਾਲੇ ਜਾਨਵਰ ਰਹਿ ਗਏ ਸੀ ਇਕੱਲੇ ਆਪਣੇ, ਤੇ ਇਹਨਾਂ ਨੂੰ ਵੀ ਰੱਖ ਦੇ ਪਾਣੀ, ਠੀਕ ਹੈ। ਦਾਣੇ ਇਹਨਾਂ ਨੂੰ ਪਹਿਲਾਂ ਆਪਾਂ ਰੱਖਦੇ ਸੀਗੇ। ਆਇਓ, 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 ਆਇਓ ਪੁੱਤ। ਲਓ ਜੀ, ਹੁਣ ਇਹ ਦੇਖੋ ਭੱਜ ਕੇ ਪਾਣੀ ਨੂੰ ਕਿਵੇਂ ਪੈਂਦੇ, ਠੀਕ ਹੈ ਕਿ ਨਹੀਂ? ਤੇ ਓਕੇ ਜੀ, ਦਾਣਾ ਪਾਣੀ ਸਾਰੇ ਕਬੂਤਰਾਂ ਦਾ ਰੈਡੀ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ। ਤੇ ਓਕੇ ਰਿਪੋਰਟ, ਮੈਂ ਰੋਟੀ ਰੂਟੀ ਮੈਂ ਖਾ ਆਇਆ ਤੇ ਆਉਣ ਸਾਰ ਯਾਦ ਆਇਆ ਵੀ ਇੱਕ ਜੋੜੀ ਆਪਾਂ ਹੋਰ ਪੱਟ ਦਈਏ, ਠੀਕ ਹੈ ਕਿ ਨਹੀਂ?
ਇੱਧਰ ਫਿਰਦੀ ਆ ਹਰੀ ਟੌਰੀ ਵਾਲੀ ਦੀ ਮਾਂ। ਉਹ ਸ਼ਾਹ ਖਾ, ਹਾਂ ਸੱਚ ਯਾਰ, ਉਹ ਵੀ ਪੱਟਣ ਵਾਲੀ ਆ ਜੋੜੀ ਯਾਰ। ਟਿਵਲੀ ਵਾਲੀ ਕਬੂਤਰੀ ਦੀ ਵੀ ਨੇ ਜੋੜੀ ਪੱਟ ਕੇ ਆਪਾਂ ਤੇ ਟਿਵਲੀ ਨੂੰ ਟਿਵਲੀ ਦੀ ਕਬੂਤਰੀ ਵਾਪਸ ਕਰਕੇ। ਇਹਨੇ ਆਂਡੇ ਉਂਡੇ ਨਹੀਂ ਧਰੇ ਯਾਰ ਇੱਕ ਵਾਰੀ। ਇਹ ਆ ਉਹ ਬੈਠੀ ਪਿੱਛੇ ਆ। ਇਹ ਬਹੁਤ ਟਾਈਮ ਪਹਿਲਾਂ ਲਿਆਂਦੀ ਸੀ, ਸਾਰੀਆਂ ਜੋੜੀਆਂ ਤੋਂ ਪਹਿਲਾਂ ਦੀ ਜੋੜੀ ਲੱਗੀ ਹੈ ਇਹ, ਤੇ ਇਹਨੇ ਇੱਕ ਵਾਰੀ ਵੀ ਆਂਡੇ ਨਹੀਂ ਧਰੇ ਕਬੂਤਰੀ ਨੇ। ਤੇ ਇਹ ਕਬੂਤਰ ਤਾਂ ਆਏ ਆਪਾਂ ਹੋਰ ਕਬੂਤਰਾਂ ਨਾਲ ਆਂਡੇ ਧਰਾ ਲਏ ਸੀ, ਉਹ ਗੱਲ ਵੱਖਰੀ ਹੈ, ਪਰ ਇਹ ਕਬੂਤਰੀ ਨਹੀਂ ਧਰੇ ਤੇ ਇਹ ਕਬੂਤਰੀ ਵੀ ਆਪਾਂ ਉਹਦੀ ਵਾਪਸ ਕਰਨੀ ਹੈ। ਤੇ ਇਧਰੋਂ ਉਹ ਚੱਕ ਲਈਏ ਆਪਣੀ ਜੋੜੀ, ਜਿਹੜੀ ਕਬੂਤਰੀ ਫਿਰਦੀ ਹੈ ਨਾ, ਉਹਨੂੰ ਲਈਏ ਚੱਕ। ਇਹ ਆਇਆ ਖੰਡ ਮੇਰੀ, ਮੈਨੂੰ ਲੱਗ ਗਿਆ ਪਤਾ ਵੀ ਤੇਰੇ ਤੇ ਦਬਾਅ ਪਾਈ ਜਾਂਦੇ ਆ ਸਾਰੇ ਕਬੂਤਰ। ਤੇ ਓਹੋ ਹੋ, ਉਧਰਲਾ ਖੁੱਡਾ ਤਾਂ ਖੋਲ੍ਹਿਆ ਹੀ ਨਹੀਂ ਆਪਾਂ। ਇੱਕ ਮਿੰਟ ਰੁਕੋ, ਮੈਂ ਖੁੱਡਾ, ਹਾਂਜੀ, ਖੋਲ੍ਹ ਲਿਆ ਇੱਧਰਲਾ ਖੁੱਡਾ। ਤੇ ਚੱਲ ਖੰਡ, ਤੈਨੂੰ ਵੀ ਦੇਤੀ ਆਜ਼ਾਦੀ ਆਪਾਂ, ਠੀਕ ਹੈ ਕਿ ਨਹੀਂ? ਓਹੋ, ਫੋਕਸ ਕਿਉਂ ਨਹੀਂ ਵੱਜ ਰਿਹਾ ਭਾਈ? ਹਾਂ, ਚੱਲ ਬਿੱਲੂ, ਜਾ ਇਧਰਲੇ ਖੁੱਡੇ 'ਚ, ਈਜ਼ੀ ਰਹਿ, ਠੀਕ ਹੈ ਕਿ ਨਹੀਂ? ਇਧਰ ਕੋਈ ਵੀ ਕਬੂਤਰ ਹੈ ਨਹੀਂ ਤੈਨੂੰ ਤੰਗ ਕਰਨ ਵਾਲਾ, ਸਿਰਫ ਇੱਕ ਕਬੂਤਰ ਹੈ, ਉਹ ਵਿਚਾਰਾ ਥੱਲੇ ਥੱਲੇ ਰਹਿੰਦਾ, ਤਾਂ ਨਹੀਂ ਚੜ੍ਹਦਾ ਹੈਗਾ। ਬਸ ਆਹੀ ਕੰਮ ਸੀ ਹੁਣ, ਹੋਰ ਤਾਂ ਨਹੀਂ ਕੁਛ ਕਰਨ ਵਾਲਾ। ਬੱਚੇ ਬੁੱਚੇ ਸਭ ਸੈੱਟ ਬੈਟ ਹੈ। ਇੱਕ ਆਹ ਬੱਚਾ ਡਿੱਗਿਆ ਪਿਆ ਪਾਸੇ, ਇਹਨੂੰ ਚੱਕ ਦਈਏ ਬਸ। ਮਾੜਾ ਮੋਟਾ ਹੀ ਕੰਮ ਧੰਦਾ ਚੱਲੀ ਜਾਂਦਾ। ਲੈ ਪੁੱਤ, ਆ ਜਾ, ਆ ਜਾ ਕੰਜਰ ਦੇ, ਅੱਗੇ ਚੱਲ, ਆ ਜਾ, ਅੱਗੇ, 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 ਹਾਂ, ਵਿੱਚ ਚੱਲ। ਓਕੇ ਵੀ ਰਿਪੋਰਟ ਹੈ ਨਾ। ਬਸ ਕਰ ਦਈਏ ਆਪਾਂ ਵਲੌਗ ਦੀ ਐਂਡਿੰਗ। ਤੇ ਅੱਜ ਦੇ ਵਲੌਗ 'ਚ ਭਾਈ ਇਹੀ ਕੋਈ ਸੀਗਾ। ਬਾਕੀ ਇਹ ਨਿਗਾਹ ਨੁਗਾ ਮੈਂ ਮਾਰਦਾ ਉਹਨਾਂ ਸਾਰੇ ਖੁੱਡਿਆਂ, ਜਾਨਵਰਾਂ, ਪੰਛੀਆਂ, ਕਬੂਤਰਾਂ, ਬੱਚਿਆਂ ਤੇ। ਤੇ ਸਭ ਦੀਆਂ ਰਿਪੋਰਟਾਂ ਅੱਜ ਦੀ ਘੜੀ ਤਾਂ ਓਕੇ ਹੀ ਆ। ਹਾਂ ਪੁੱਤ, ਓਕੇ ਹੈ ਨਾ? ਹਾਂ ਹਾਂ, ਕਹਿੰਦੇ ਓਕੇ ਓਕੇ, ਕੋਈ ਨਾ। ਤੁਸੀਂ ਵੀ? ਹਾਂਜੀ, ਇਹ ਕਹਿੰਦੇ ਅਸੀਂ ਵੀ ਓਕੇ। ਸੈੱਟ ਆ ਕੰਮ ਕਾਰ ਬਾਬਿਓ। ਓਕੇ ਤਾਂ ਰਿਪੋਰਟਾਂ। ਕੱਲ੍ਹ ਨੂੰ ਹਰ ਹਾਲਤ ਵਿੱਚ ਘੋੜੇ ਮੂੰਹਾਂ ਘਰੇ ਲਿਆਉਣਾ ਹੀ ਲਿਆਉਣਾ ਆਪਾਂ ਤੇ ਛਤਰੀ ਲੈ ਕੇ ਆਉਣੀ ਹੈ। ਜਿਹੜੇ ਚਾਰ ਬੱਚੇ ਅੱਡੇ ਲਾਉਣ ਰਹਿੰਦੇ, ਉਹਨੂੰ ਅੱਡੇ ਲਵਾਉਣਾ ਆਪਾਂ। ਆਹ ਕੰਮ ਕਰਨਾ ਹੀ ਕਰਨਾ। ਨਹੀਂ, ਬੱਚੇ ਤਾਂ ਨਹੀਂ ਇੱਕ ਦਿਨ ਚ ਅੱਡੇ ਲੱਗਣੇ। ਘੋੜੇ ਮੂੰਹਾਂ ਕੱਲ੍ਹ ਨੂੰ ਹਰ ਹਾਲਤ 'ਚ ਘਰੇ ਲਿਆਵਾਂਗੇ ਬਈ ਆਪਾਂ ਤੇ ਆਪਣੀ ਛਤਰੀ, ਠੀਕ ਹੈ ਕਿ ਨਹੀਂ? ਓਕੇ ਜੀ, bye bye, good night, love you ਸਾਰਿਆਂ ਨੂੰ।